ਸਾਡੇ ਨਾਲ ਮੌਜੂਦ ਹੈ ਜੀ Avtar Nijjar ਜੀ, ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ ਮੋਰਚੇ ਬਾਰੇ?
ਭਾਜੀ, ਮੋਰਚਾ ਚੜ੍ਹਦੀ ਕਲਾ 'ਚ ਆ। ਜੋ ਨੈੱਟ ਤੇ ਜਿੰਨਾ ਰੌਲਾ ਪੈ ਰਿਹਾ, ਇਦਾਂ ਹੋ ਗਈ, ਇਦਾਂ ਹੋ ਗਈ, ਪਰ ਸਿੰਘ ਆਪਣੇ ਸਾਰੇ ਕਿਸਾਨ ਡਟੇ ਹੋਏ ਆ ਤੇ ਬਹੁਤ ਵਧੀਆ ਗੱਲ ਆ। ਤੇ ਬਾਕੀ ਵੀ ਜਿਹੜੀਆਂ ਜਥੇਬੰਦੀਆਂ ਆ, ਜਿੱਦਾਂ ਅੱਡੋ ਪਾਟ ਹੋਈ ਫਿਰਦੀਆਂ, ਉਹਨਾਂ ਨੂੰ ਵੀ ਇੱਕ ਕਹਿਣਾ ਚਾਹੁੰਦੇ ਆ ਵੀ ਮੀਟਿੰਗਾਂ ਕਰਨ ਦਾ ਹੁਣ ਟਾਈਮ ਨਹੀਂਗਾ, ਹੁਣ ਇਕਜੁੱਟ ਹੋਣ ਦਾ ਟਾਈਮ ਹੈ। ਜੇ ਤੁਸੀਂ ਇੱਥੇ ਮੀਟਿੰਗਾਂ ਹੀ ਕਰਦੇ ਰਹੇ ਨਾ ਤਾਂ ਫਾਇਦਾ ਨਹੀਂ, ਕਿਉਂਕਿ ਆਪਣੇ ਵੀਰ ਸ਼ਹੀਦ ਹੋਣ ਡਏ ਆ, ਹਨਾ, ਮਾਵਾਂ ਦੇ ਪੁੱਤ ਜਾਣ ਡਏ ਆ। ਟਾਈਮ ਤੋਂ ਬਾਅਦ ਚ ਆਉਣ ਦਾ ਕੋਈ ਫਾਇਦਾ ਨਹੀਂ। ਹੁਣ ਟਾਈਮ ਹੈ ਕਿ ਸਾਰੇ ਜਾਣੇ ਇਕੱਠੇ ਹੋਵੇ। ਜਿਹੜੇ ਜਿੰਨੇ ਵੀ ਹੋਰ ਵੀ ਜਿੰਨੇ ਏਰੀਏ ਬੈਠੇ ਆ, ਪਿੰਡਾਂ 'ਚ ਬੈਠੇ ਆ, ਸਾਰਿਆਂ ਨੂੰ ਅਪੀਲ ਆ ਕਿ ਜ਼ਰੂਰ ਪਹੁੰਚੋ। ਮੋਰਚਾ ਚੜ੍ਹਦੀ ਕਲਾ 'ਚ ਆ ਤੇ ਕੋਈ ਵੀ ਡਰਦਾ ਨਹੀਂ, ਕੋਈ ਘਬਰਾਉਂਦਾ ਨਹੀਂਗਾ, ਤੇ ਫਤਿਹ ਕਰਕੇ ਛੱਡਾਂਗੇ ਕੰਮ।
ਤੇ ਜਿਹੜੀ ਖਨੌਰੀ ਘਟਨਾ ਵਾਪਰੀ, ਉਸ ਤੋਂ ਬਾਅਦ ਥੋੜਾ ਜਿਹਾ ਮਾਹੌਲ ਸਹਿਮ।
ਹਾਂਜੀ ਹਾਂਜੀ, ਉਹ ਚੀਜ਼ ਤਾਂ ਹੋਈ ਆ ਜੀ, ਕਿਉਂਕਿ ਜੋ ਨੈੱਟ ਤੇ ਜ਼ਿਆਦਾ ਉਹ ਚੀਜ਼ ਹੁਣ ਹਰੇਕ ਘਰਾਂ ਦੇ ਵਿੱਚ ਵੀ ਇਹ ਚੀਜ਼ ਦਾ ਹੈਗਾ ਆ, ਹਨਾ। ਤੇ ਪਰ ਹੁਣ ਉਹ ਸਰਕਾਰਾਂ ਜਿਹੜੀਆਂ ਸਰਕਾਰਾਂ ਨਹੀਂ ਸਾਥ ਦੇ ਰਹੀਆਂ, ਇਹ ਸਭ ਕੁਝ ਆਪਾਂ ਸਰਕਾਰਾਂ ਦਾ ਫਰਜ਼ ਬਣਦਾ ਉਹਨਾਂ ਤੋਂ ਜਵਾਬ ਮੰਗਣਾ।
ਠੀਕ ਹੈ,
ਹੁਣ ਆਪਣੇ ਪੰਜਾਬ ਦੇ ਵਿੱਚ ਆ ਕੇ ਉਹ ਜੋ ਮਰਜ਼ੀ ਕਰ ਸਕਦੇ ਹਨਾ, ਉਹਨਾਂ ਦਾ ਹੱਕ ਹੈਗਾ, ਆਪਣਾ ਕੋਈ ਹੱਕ ਨਹੀਂ, ਹਨਾ।
ਸਾਡਾ ਕੋਈ ਹੱਕ ਨਹੀਂ।
ਜੇ ਆਪਣੇ ਕਿਸੇ ਇੱਕ ਬੰਦੇ ਨੇ, ਕਿਸਾਨ ਨੇ ਕਿਸੇ ਦੇ ਡਾਂਗ ਵੀ ਮਾਰਤੀ ਆ, ਪਿੱਛੇ ਜੇ ਦੱਸਿਆ ਵੀ ਕੋਈ ਮੁਲਾਜ਼ਮਾਂ ਦੇ ਨਾਲ ਝੜਪ ਹੋਈ ਆ, ਪਰਾਲੀ ਨੂੰ ਅੱਗ ਲਾਤੀ, ਉਹ ਬੜੀ ਵਾਇਰਲ ਉਹੀ ਕਰੀ ਜਾਂਦੇ ਆ।
ਹਾਂਜੀ, ਵਾਇਰਲ, ਹਾਂਜੀ, ਉਹੀ ਦੁਬਾਰਾ ਕਰੀਏ।
ਤੇ ਉਹ ਜਿਹੜੇ ਮੁਲਾਜ਼ਮ ਉਹ ਸਾਰਿਆਂ ਨੂੰ ਦਿਸਣ ਡਿਆ ਆ, ਤੇ ਜਿਹੜੀ ਸਾਡੇ ਨਾਲ ਰੋਜ਼ ਹੁੰਦੀ ਆ ਉਹ ਕਿਸੇ ਨੂੰ ਨਹੀਂ ਦਿਸਦਾ, ਕਿਸੇ ਸਰਕਾਰ ਨੂੰ ਨਹੀਂ ਦਿਸਦਾ। ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਨਾਲ ਆ, ਕੋਈ ਕਿਸੇ ਦੇ ਨਾਲ ਨਹੀਂਗਾ। ਇਹ ਆਪਾਂ ਨੂੰ ਆਪਣੇ ਹੱਕ ਆਪ ਹੀ ਲੈਣੇ ਪੈਣੇ ਆ। ਜੇ ਸਰਕਾਰ ਕਿਸਾਨਾਂ ਦੇ ਨਾਲ ਹੋਵੇ, ਚੱਪੇ ਚੱਪੇ ਤੇ ਪੁਲਿਸ ਖੜੀ ਆ, ਗੱਡੀਆਂ 'ਚ ਵੀ ਦੇਖਦੇ ਵੀ ਕਿਹੜੇ ਬੰਦੇ ਆ, ਕਿੱਥੇ ਜਾਣ ਵਾਲੇ, ਕੋਈ ਟਰਾਲੀ ਟਰੈਕਟਰ ਨਹੀਂ ਲੰਘਣ ਦੇਣ ਡਿਆ, ਕੋਈ ਮਸ਼ੀਨਾਂ ਨਹੀਂ ਲੰਘਣ ਦੇ, ਫੇਰ ਕਾਹਦਾ ਸਾਥ ਹੈ ਆਪਣਾ?
ਬਿਲਕੁਲ।
ਸਭ ਗੱਲਾਂ ਆ ਜੀ।
ਤੇ ਕੀ ਲੱਗਦਾ ਜੀ ਆਪਾਂ ਨੂੰ ਹੁਣ ਮੋਰਚੇ ਬਾਰੇ?
ਮੋਰਚਾ ਫਤਿਹ ਹੋਊਗਾ ਜੀ, ਮੋਰਚਾ ਤਾਂ ਫਤਿਹ ਕਰਕੇ ਜਾਵਾਂਗੇ, ਇਦਾਂ ਤਾਂ ਨਹੀਂ ਜਾਂਦੇ।
ਕਰਕੇ
ਮੋਰਚਾ ਦੇਖੋ ਸਹੀ ਹਜੇ ਹੁੰਦਾ ਕੀ ਆ। ਇਹਨਾਂ ਦੇ ਚਿੱਤ 'ਚ ਇਹ ਆ ਕਿ ਜੇ ਸਾਡੇ ਕਿਸਾਨ ਸ਼ਹੀਦ ਹੋ ਗਏ, ਇਹਨਾਂ ਦੇ ਦਿਲ 'ਚ ਇਹ ਆ ਕਿ ਲੋਕ ਡਰਨਗੇ।
ਡਰਨਗੇ, ਬਿਲਕੁਲ, ਹਾਂਜੀ ਹਾਂ।
ਇਹ ਆ ਚੀਜ਼ ਲਈ ਬੈਠੇ ਆ ਵੀ ਲੋਕ ਡਰਾਤੇ ਅਸੀਂ, ਲੋਕ ਡਰੇ ਨਹੀਂ, ਲੋਕ ਹੋਰ ਉੱਠ ਕੇ ਆਏ ਘਰਾਂ 'ਚ, ਹਨਾ, ਵੱਧ ਚੜ ਕੇ ਆਉਣ ਡਏ ਆ ਪਿੱਛੋਂ ਵੀ। ਹੁਣ ਬਸ ਤੁਸੀਂ
ਤੇ ਦੂਜੇ ਜਥੇਬੰਦੀ ਦੇ ਆਗੂ ਕਹਿੰਦੇ ਸਾਨੂੰ ਕੋਈ ਸੱਦਾ ਪੱਤਰ ਨਹੀਂ ਆਇਆ ਜੀ, ਕੋਈ ਸੱਦਾ ਪੱਤਰ ਵੀ ਹੁੰਦਾ ਕੋਈ?
ਸੱਦਾ ਜੀ, ਹੁਣ ਇਹ ਵਿਆਹ ਤੇ ਤਾਂ ਆਪਾਂ ਸੱਦੇ ਨਹੀਂ ਵੀ ਇਹ ਜਾਗੋ ਕੱਢਣੀ ਸੀ ਵੀ ਆ ਜਾਓ, ਵੀ ਡੀਜੇ ਤੇ ਨਹੀਂ ਸੱਦਿਆ ਜਾਂ ਚਿੱਟ ਨਹੀਂ ਲਾਈ, ਹਨਾ। ਇਹ ਉਹਨਾਂ ਨੂੰ ਆਪ ਚਾਹੀਦਾ। ਮੈਂ ਉਹੀ ਗੱਲ ਪਹਿਲਾਂ ਵੀ ਕੀਤੀ, ਕਹਿੰਦੇ ਮੀਟਿੰਗਾਂ
ਉਹ ਕਿਉਂਕਿ ਆਗੂਆਂ ਦੇ ਆਪਸ ਵਿੱਚ ਵਿਚਾਰਕ ਮਤਭੇਦ ਹੋ ਸਕਦੇ। ਹੁਣ ਜਦੋਂ ਗੱਲ ਪੰਜਾਬ ਦੀ ਆ ਗਈ, ਸਾਡੀ ਅਣਖਾਂ ਦੀ ਆ ਗਈ, ਤੇ ਇੱਥੇ ਵੀ ਕਿਸਾਨ ਵੀਰ ਨੇ, ਉਹ ਵੀ ਕਿਸਾਨ ਨੇ, ਤੇ ਉਹਨਾਂ ਨੂੰ ਆਉਣਾ ਚਾਹੀਦਾ ਨਹੀਂ?
ਵਿਚਾਰ ਤਾਂ ਜੀ ਦੇਖੋ ਪਿੰਡ ਦੇ ਵਿੱਚ ਚਾਰ ਪੰਜ ਸਰਪੰਚ ਪੰਚ ਹੁੰਦੇ ਆ, ਵਿਚਾਰ ਤਾਂ ਉਹਨਾਂ ਦਾ ਨਹੀਂ ਮੂੰਹ ਰਲਦਾ, ਉਹ ਇਕੱਠੇ ਬਿਠਾ ਦਿਓ, ਉਹ ਇੱਕ ਦੂਜੇ ਵੱਲ ਨਹੀਂ ਦੇਖਣਗੇ।
ਬਿਲਕੁਲ।
ਇਹ ਤਾਂ ਗੱਲ ਹੀ ਪੰਜਾਬ ਦੀ ਆਪਣੀ ਖੇਤੀ ਦੀ ਆ, ਕਿਸਾਨੀ ਦੀ ਆ। ਇਹਦੇ ਲਈ ਤਾਂ ਇਦਾਂ ਚਾਹੀਦਾ ਹੀ ਨਹੀਂ। ਜੇ ਕਿਸੇ ਨਾਲ ਮਤਭੇਦ ਵੀ ਆ ਵੀ ਖੁਦ ਚੱਲਣਾ ਚਾਹੀਦਾ ਵੀ ਜੇ ਇਸ ਕੰਮ ਨੂੰ ਆਪਣੇ ਤੁਰੇ ਆ ਬੰਦੇ ਤਾਂ ਅਸੀਂ ਵੀ ਚੱਲੀਏ, ਹਨਾ। ਤੇ ਸਾਰਿਆਂ ਨੂੰ ਅਪੀਲ ਆ ਕਿ ਜਿਹੜੇ ਵੀ ਜੋ ਵੀ ਹੈਗਾ ਇਸ ਟਾਈਮ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਸਾਰੇ ਜਣੇ ਪਹੁੰਚੋ। ਤੇ ਬਾਕੀ ਜਿਹੜੇ ਜਿਹੜੀਆਂ ਗੱਲਾਂ ਆ ਉਹ ਜਦੋਂ ਫਤਿਹ ਮੋਰਚਾ ਹੋ ਗਿਆ ਜੋ ਮਰਜ਼ੀ ਕਰੀ ਜਾਇਓ।
ਠੀਕ ਹੈ ਜੀ, ਧੰਨਵਾਦ।
thank you ਜੀ। ਕੋਈ ਨਹੀਂ।
ਚਾਹ ਲੈ ਲਓ।
ਬੜੀ ਵੱਡੀ ਸਫਲਤਾ ਮਿਲੇਗੀ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਮਨ ਮੀਤੈ ਸਤਿਗੁਰ ਕੇ ਪਾਸ।
ਨਹੀਂ ਬਾਈ, ਚਾਹ ਹੁਣੇ ਪੀ ਲਓ।
ਸਫਲਤਾ ਬਖਸ਼ਿਸ਼ ਕਰੇ। ਆਓ ਸੰਧਿਆ ਵੇਲੇ ਨੂੰ ਜਾਣਦਿਆਂ ਹੋਇਆਂ ਰਹਿਰਾਸ ਬਾਣੀ ਦੇ ਨਾਲ ਆਪ ਜੁੜਨਾ ਕਰੀਏ। ਧਰਮ ਵਿਚਾਰ ਗਾਵਣ ਤੁਧ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰਾ। ਗਾਵਣ ਤੁਧ ਇੰਦਰ ਇੰਦਰਾਸਨ ਬੈਠੇ, ਦੇਵ ਆਦਰ ਨਾਲਾ। ਗਾਵਣ ਤੁਧ ਸਿ ਸਮਾਧੀ ਅੰਦਰ, ਗਾਵਣ ਤੁਧ ਸਾਧ ਵਿਚਾਰਾ। ਗਾਵਣ ਤੁਧ ਜਤੀ ਸਤੀ ਸੰਤੋਖੇ, ਗਾਵਣ ਤੁਧ ਵੀਰ ਕਰਾਰਾ। ਸੂਰਾ ਗਾਵਣ ਤੁਧ ਖਾਣੀ ਚਾਰਾ। ਗਾਵਣ ਤੁਧ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰਾ। ਸੇ ਤੁਧ ਮੁਕਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਹਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਪਾਰਾ। ਸਭ ਧਿਆਵੈ ਸਭ ਧਿਆਵੇ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤ ਜੀ, ਸਭ ਦੂਖ ਵਿਸਾਰਨਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਬਿਨਤ ਵਿਚਾਰਾ। ਗੁਰੂ ਨਾਨਕ ਗੁਣ ਗਾਵੇ ਕਰਤੇ ਕੇ ਜੀਵੋ, ਸਭ ਸੇ ਕਾਜ ਵੇ।
ਸਿੰਘ ਆਪਣਾ ਟਰੈਕਟਰ ਲੈ ਕੇ ਆਇਆ ਕਿ ਨਹੀਂ?
ਆਸਾ ਮਹਿਲਾ ਚੌਥਾ।
ਸਿੰਘ ਆਪਣਾ ਟਰੈਕਟਰ ਲੈ ਕੇ ਆਇਆ।
ਤੂੰ ਕਰਤਾ ਸਿਆਣ ਮੇਰਾ ਸਾਈ, ਜੋ ਤੂੰ ਕਾ ਭਉ ਸਭ ਕੋ ਵਾਸੇ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਤੇ। ਕਰੋ ਨਾਨਕ ਆਨੰਦ ਹੋਇਆ, ਸਤਿਗੁਰੂ ਮੈਂ ਪਾਇਆ। ਉਹ ਮਨ ਮੇਰਿਆ ਤੂੰ ਸਦਾ ਰਹੋ ਨਾਲੇ। ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸਰੇ। ਦੁਖ ਰੋਗ ਸੋ ਪਾਪ ਉਤਰੇ, ਸ੍ਰੀ ਸੱਚੇ ਬਾਣੀ। ਸੰਤ ਸਾਜਨ ਭਉ ਸਰਸੇ।
ਬਸ ਠੀਕ ਹੈ, ਫੋਟੋ ਤਾਂ ਬਹੁਤ ਹੈ। ਚਲੋ ਠੀਕ ਹੈ।
ਜਾਓ ਵੀਰੇ, ਆਜੋ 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 ਆਜੋ।
ਚਾਓ ਵੀ, ਚਾਓ ਚਾਓ ਚਾਓ।
ਉਹ ਖੜ ਜਾ ਯਾਰ, ਪਹਿਲਾਂ ਇਹ ਉਹ ਤਾਂ ਪੂਰੀ ਹੋ ਜਾਂਦੇ।
ਮੇਰੀ
ਬਾਬੇ ਇਹਦੀ ਸੀਪ ਲਾ ਕੇ ਜਾਣਾ ਆਪਾਂ,
ਸੀਪ ਲਾਵਾਂਗੇ,
ਸੀਪ ਲਾ ਕੇ ਜਾਣਾ।
ਮੈਂ ਕੋਟ ਚੜਾ ਕੇ ਜਾਵਾਂਗੇ,
ਠੰਡ ਦੇ ਨਾਲ
ਹੁਣ ਮੇਰੀ ਹੈ ਨਾ।
ਚੱਲ ਫੇ ਵਿੱਕੀ ਸਿਆ, ਕੀ ਕਹਿਣਾ ਚਾਹੁੰਦਾ ਮੋਦੀ ਨੂੰ?
ਇਹ ਆਪਣਾ ਸਬਰ ਪਰਖਦੇ ਆ, ਇਹਨੂੰ ਦੱਸ ਦਿੰਦੇ ਆ ਸਰਕਾਰੇ, ਉਹ ਸਾਡੇ ਬਾਬੇ ਤਾਂ ਲੰਡਨ ਜਾ ਕੇ ਭਾਜੀ ਮੋੜਿਆ ਸੀਗੇ, ਤੂੰ ਤਾਂ ਬੈਠਾ ਹੀ ਦਿੱਲੀ ਆ। ਗੱਲ ਸੁਣ ਲਾ, ਉਹ ਅਸੀਂ ਪਹਿਲਾਂ ਹੀ ਸਤਾਏ ਜੇਠ ਹਾੜਾਂ ਦੇ, ਹਮ ਮੁੱਖ ਮੋੜ ਦਾਂਗੇ ਤੇਰੀਆਂ ਬੋਛਾੜਾਂ ਦੇ। ਉਹ ਅਸੀਂ ਪਹਿਲਾਂ ਹੀ ਸਤਾਏ ਜੇਠ ਹਾੜਾਂ ਦੇ, ਹਮ ਮੁੱਖ ਮੋੜ ਦਾਂਗੇ ਤੇਰੀਆਂ ਬੋਛਾੜਾਂ ਦੇ। ਹੋ ਤੈਨੂੰ ਭੱਜਣੇ ਨੂੰ ਰਾਹ ਨਹੀਂ ਉਹ ਲੱਭਣਾ ਜੇ ਬੈਠ ਕੇ ਚੁਫੇਰਾ ਘੇਰ ਕੇ। ਹੋ ਨੀ ਤੂੰ ਦਿੱਲੀ ਇੱਕ ਸੂਤਾ ਪੰਗਾ ਲੈ ਲਿਆ ਪੰਜਾਬ ਦੇ ਕਿਸਾਨਾਂ ਨੂੰ ਛੇੜ ਕੇ। ਹੋ ਨੀ ਤੂੰ ਦਿੱਲੀ ਇੱਕ ਸੂਤਾ ਪੰਗਾ ਲੈ ਲਿਆ ਪੰਜਾਬ ਦੇ ਜੱਟਾਂ ਨੂੰ ਛੇੜ ਕੇ।
ਹੋਏ ਹੋਏ ਵਾਲੀ ਵੀਡੀਓ ਨਹੀਂ ਆਈ ਸੀ ਉਹ ਆ ਬਾਈ।
ਅਜੇ ਪੱਗ ਨਹੀਂ ਪਛਾਣੇ ਆਉਂਦੇ ਭਰਾਵਾ ਹਨਾ।
ਅੱਗ ਬੰਨੀ ਆ।
ਇੱਕ ਯਾਰ ਅਵਤਾਰ ਬਾਈ ਉਹ ਸੁਣਾ ਦੇ ਯਾਰ, ਅਵਤਾਰ ਬਾਈ ਇੱਕ ਤੂੰ ਸੁਣਾ ਦੇ, ਉਹ ਜਦ ਉਹ- ਉਹ- ਜਦੋਂ ਟਰਾਲੀ ਦੇ ਵਿੱਚ ਲੈ ਕੇ ਜਾਂਦੇ ਸੀ ਬਾਪੂ ਨੂੰ ਛੋਟੇ ਹਾਥੀ 'ਚ। ਸੁਣਾ ਦੇ ਯਾਰ, ਸੁਣਾ ਦੇ ਦੋ ਕੁ ਰੰਗ ਆਪਣੇ ਵੀ।
ਸਹੀ ਗੱਲ ਆ ਬਾਈ, ਤੇਰੇ ਰੰਗ ਮੈਂ ਜ਼ਿਆਦਾ ਚੱਲਦੇ ਯਾਰ।
ਹੋ ਗਈਆਂ ਜੀ। ਇੱਧਰ ਗੋਲੀ ਦੀਆਂ ਲੱਗੀਆਂ, ਇੱਥੇ ਫ੍ਰੈਕਚਰ ਹੋ ਗਿਆ, ਮਾਸ ਪਾੜ ਤੇ ਲੱਤਾਂ ਦਾ ਉਹਨਾਂ ਦੇ।
ਗੋਲੀ ਲੱਗੀ ਉੱਧਰਲੀ ਸਾਈਡ?
ਹਾਂਜੀ।
ਤੇ ਬਈ ਇੱਥੇ ਹੋਇਆ ਕੰਮ?
ਹਾਂਜੀ, ਉਹ ਦਿਨ ਦੋ ਤਰੀਕ ਦੋ ਵਜੇ ਹੋਇਆ ਸੀ।
ਬਹਿ ਜਾ ਬੇੜਾ ਮੋਤੀ ਤੇਰਾ।
ਹਰ ਨਾ ਹੋਈ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਇ ਲਖਿਆ ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਵਾਲਿਓ, ਜਿਨ ਕੀਤੀ ਸੋ ਪਾਰ ਪਾਇਆ। ਕਹੋ ਨਾਨਕ ਕਰਤੇ ਕੀ ਬਾਤਾ, ਜੋ ਕੁਛ ਕਰਨਾ।